ਸ਼ੁਰੂ ਕਰੀਏ ਵੀ ਤੁਸੀਂ ਆਉਂਦੇ ਕਿ ਹਾਂ ਯਾਰ ਵੀ ਕੈਨੇਡਾ ਵਾਲੇ ਫੱਟੇ ਚੁੱਕੀ ਜਾਂਦੇ ਆ, ਕਾਹਦੇ 'ਚ ਫੱਟੇ ਚੁੱਕੀ ਜਾਂਦੇ ਆ?
ਅੱਜ ਕੱਲ੍ਹ ਰਿਮੂਵਲਸ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਲਾਇਆ ਹੋਇਆ ਜੀ। ਜਿਹੜੇ ਲੋਕ ਰਿਮੂਵਲ ਪ੍ਰੋਸੀਡਿੰਗਸ ਦੇ ਥੱਲੇ ਨੇ, ਉਹਨਾਂ ਨੂੰ ਇੰਟਰਵਿਊ ਲਈ ਸੈਟਰਡੇ ਨੂੰ ਵੀ ਬੁਲਾਇਆ ਜਾ ਰਿਹਾ ਹੈਗਾ।
ਸੋ ਆਪਾਂ ਜਦੋਂ ਗੱਲ ਕਰਦੇ ਹੁੰਦੇ ਹਾਂ ਕਿ ਜਿਹੜਾ ਬੈਕਲੌਗ ਹੈ ਉਹਦੇ ਤੇ ਵੀ ਇਸੇ ਸ਼ਿੱਦਤ ਦੇ ਨਾਲ ਕਦੀ ਕੰਮ ਹੁੰਦਾ ਦੇਖਿਆ ਤੁਸੀਂ? ਤੇ ਹੁਣ ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਧੜਾ ਧੜ ਰਿਮੂਵ ਕੀਤਾ ਜਾ ਰਿਹਾ?
ਸੋ ਜੇ ਰਿਮੂਵਲ ਦਾ ਹਿੱਸਾ ਦੇਖੀਏ ਤਾਂ ਸਭ ਤੋਂ ਜ਼ਿਆਦਾ ਰਿਮੂਵਲ ਦਾ ਹਿੱਸਾ ਉਹਨਾਂ ਲੋਕਾਂ ਤੇ ਹੈ।
ਜਿਹੜੇ ਲੋਕਾਂ ਨੂੰ ਪਿਛਲੇ ਸਮਿਆਂ ਦੇ ਵਿੱਚ ਕੈਨੇਡਾ ਨੇ ਖੁਦ ਸ਼ਰਨ ਦੇਣ ਦੇ ਲਈ ਪਹਿਲ ਕਦਮੀ ਕੀਤੀ ਸੀ, ਕੀ ਉਸ ਕੈਟਾਗਰੀ ਦੇ ਵਿੱਚ ਵੀ ਕਿਸੇ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਦੇ ਤਹਿਤ ਕੋਈ ਅਸਰ ਦੇਖਣ ਨੂੰ ਮਿਲ ਰਿਹਾ ਕਿ ਜਾਂ ਉਹ ਫੋਰ ਗ੍ਰੈਂਟਡ ਹੀ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਜਾਂ ਉਹਨਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਆਈ ਨਹੀਂ ਹੈ? ਸੋ ਇਹਦੇ ਵਿੱਚ ਤੁਹਾਨੂੰ ਇੱਦਾਂ ਨਹੀਂ ਲੱਗਦਾ ਵੀ ਕੁਛ ਲੋਕ ਇਸ ਗੱਲ ਦਾ ਵੀ ਇਤਰਾਜ਼ ਕਰਦੇ ਹੋਣਗੇ ਕਿ ਭਾਈ ਅਸੀਂ ਤਾਂ ਵਿਲਿੰਗਲੀ ਇੱਥੇ ਕੰਮ ਕਰਨ ਲਈ ਵੀ ਰੈਡੀ ਹਾਂ, ਅਸੀਂ ਤਾਂ ਕੰਟਰੀਬਿਊਟ ਵੀ ਕਰ ਰਹੇ ਹਾਂ, ਤੇ ਦੂਸਰੇ ਪਾਸੇ ਸਰਕਾਰ ਨੇ ਇੱਕ ਇੱਦਾਂ ਦਾ ਕੈਟਾਗਰੀ ਜਾਂ ਇੱਕ ਇੱਦਾਂ ਦਾ ਗਰੁੱਪ ਖੜ੍ਹਾ ਕੀਤਾ ਹੋਇਆ ਕਿ ਜਿਨ੍ਹਾਂ ਨੂੰ ਆਪ ਬੁਲਾਇਆ ਵੀ ਹੈ, ਉਹਨਾਂ 'ਤੇ ਖਰਚਾ ਵੀ ਕਰ ਰਹੇ ਨੇ, ਉਹਨਾਂ ਨੂੰ ਰਹਿਣ ਸਹਿਣ ਦਾ ਵੀ ਸਾਰਾ ਟੇਕ ਕੇਅਰ ਕਰਨ ਲਈ ਜਾਂ ਫੰਡਿੰਗ ਲਈ ਵੀ ਸਾਰੀ ਕੁਛ ਹੈਲਪ ਪਹੁੰਚਦੀ ਕੀਤੀ ਜਾ ਰਹੀ ਹੈ। ਇੱਕ ਪਾਸੇ ਅਸੀਂ ਹੈਲਪ ਕਰ ਰਹੇ ਹਾਂ ਕੈਨੇਡਾ ਦੀ, ਕੰਟਰੀਬਿਊਟ ਕਰ ਰਹੇ ਹਾਂ, ਤੇ ਸਾਨੂੰ ਕੱਢਿਆ ਜਾ ਰਿਹਾ ਜੀ।
ਹੁਣ ਦੂਜੇ ਪਾਸੇ ਜਿਹੜਾ ਆਉਂਦਾ, ਜਿਹੜੇ ਲੋਕ ਖੁਦ ਸ਼ਰਨ ਮੰਗਦੇ ਨੇ ਉਰੇ ਆ ਕੇ, ਜਦੋਂ ਆ ਕੇ ਰੈਫਿਊਜੀ ਕਲੇਮ ਕਰਦੇ ਨੇ, ਜਿਹੜਾ ਉਹਨਾਂ ਦੀ ਫੰਡਿੰਗ ਹੈ ਟੈਕਨੀਕਲੀ ਉਹ ਗਵਰਨਮੈਂਟ ਨਹੀਂ ਦੇ ਰਹੀ ਹਰਜਿੰਦਰ। ਇਹ ਵੀ ਇੱਕ ਬਹੁਤ ਬੜਾ ਭੁਲੇਖਾ ਹੈਗਾ।
ਓਕੇ, ਸੋ ਆਪਾਂ ਕਲੀਅਰ ਕਰੀਏ ਕੀ ਹੈ।
ਹਾਂਜੀ।